ਡਾ.ਕੁਲਵਿੰਦਰ ਕੌਰ ਮਿਨਹਾਸ ਦੀ ਪੁਸਤਕ ਸੁਪਨਿਆਂ ਦਾ ਘਰ ਦੇ ਬਾਨੀ ਸ.ਗੁਰਪ੍ਰੀਤ ਸਿੰਘ ਦਾ ਗਿਆਰ੍ਹਵਾਂ ਅਧਿਆਇ, ਚੌਥਾ ਭਾਗ, ਸੁਪਨਿਆਂ ਦੇ ਘਰ ਵਿੱਚ ਰਹਿਣ ਵਾਲੇ ਪੀੜਤ ਰੋਗੀ। ਸਿਰ ਵਿੱਚ ਪਏ ਕੀੜਿਆਂ ਨੇ ਛੀਪੇ ਭੈਣ ਦਾ ਕੀਤਾ ਬੁਰਾ ਹਾਲ। ਛੀਪੇ ਭੈਣ ਜੈਤੋ ਵਿਆਹੀ ਹੋਈ ਹੈ, ਜਿੱਥੇ ਇਹ ਆਪਣੇ ਪਤੀ ਤੇ ਦੋ ਬੱਚਿਆਂ ਨਾਲ ਰਹਿੰਦੀ ਹੈ। ਇਸ ਦੀ ਕੁੜੀ ਅਠਾਰਾਂ ਸਾਲ ਤੇ ਮੁੰਡਾ ਸਤਾਰਾਂ ਸਾਲ ਦਾ ਹੈ। ਦੋਵੇਂ ਬੱਚੇ ਨੌਵੀਂ ਕਲਾਸ ਵਿੱਚ ਪੜ੍ਹਦੇ ਹਨ। ਛੀਪੇ ਦੀ ਭੈਣ ਸੰਦੀਪ ਕੌਰ ਸ਼੍ਰੀ ਮੁਕਤਸਰ ਸਾਹਿਬ ਵਿਖੇ ਵਿਆਹੀ ਹੋਈ ਹੈ। ਇਹਨਾਂ ਦੇ ਦੋ ਭਰਾ ਹਨ ਜੋ ਭੈਣਾਂ ਨਾਲ ਵਰਤਦੇ ਨਹੀਂ। ਛੀਪੇ ਪਿਛਲੇ ਚਾਰ ਪੰਜ ਸਾਲ ਤੋਂ ਮਾਨਸਿਕ ਤੌਰ ਤੇ ਪਰੇਸ਼ਾਨ ਰਹਿੰਦੀ ਹੈ। ਇੱਕ ਦਿਨ ਛੀਪੇ ਦੇ ਗੁਆਂਢੀ ਉਸ ਦੀ ਭੈਣ ਨੂੰ ਫੋਨ ਤੇ ਦੱਸਦੇ ਹਨ ਕਿ ਉਸ ਦੇ ਸਿਰ ਵਿੱਚੋਂ ਮੁਸ਼ਕ ਆ ਰਿਹਾ, ਤੁਸੀਂ ਆ ਕੇ ਦੇਖੋ। ਛੀਪੇ ਦਾ ਘਰ ਵਾਲਾ ਦੱਸਦਾ ਹੈ ਕਿ ਉਹ ਉਸ ਨੂੰ ਸਿਵਲ ਹਸਪਤਾਲ ਲੈ ਕੇ ਗਿਆ ਸੀ। ਜਿਸ ਡਾਕਟਰ ਨੇ ਛੀਪੇ ਦਾ ਸਿਰ ਦੇਖਿਆ, ਉਸਨੇ ਕਿਹਾ ਕਿ ਪਹਿਲਾਂ ਇਸ ਦੇ ਵਾਲ ਕਟਵਾ ਕੇ ਲਿਆਓ, ਫਿਰ ਇਲਾਜ ਸ਼ੁਰੂ ਹੋਵੇਗਾ। ਇਸ ਨੇ ਜਿਸ ਕੋਲੋਂ ਵਾਲ ਕਟਵਾਏ, ਉਸ ਸ਼ਖਸ ਨੇ ਉਸ ਦੇ ਸਾਰੇ ਵਾਲ ਕੱਟ ਦਿੱਤੇ। ਜਦੋਂ ਵਾਲ ਕਟਵਾ ਕੇ ਉਹ ਵਾਪਸ ਹਸਪਤਾਲ ਗਏ ਤਾਂ ਡਾਕਟਰ ਨੇ ਕਿਹਾ ਕਿ ਤੁਸੀਂ ਕੱਲ੍ਹ ਆਇਓ। ਉਹ ਵਾਪਸ ਘਰ ਆ ਗਏ। ਉਸ ਦੀ ਭੈਣ ਸੰਦੀਪ ਵੀ ਉੱਥੇ ਪਹੁੰਚ ਗਈ। ਉਹ ਆਪਣੀ ਭੈਣ ਛੀਪੇ ਦੇ ਸਿਰ ਦੀ ਹਾਲਤ ਦੇਖ ਕੇ ਰੋਣ ਹਾਕੀ ਹੋ ਗਈ। ਉਸ ਨੇ ਦੇਖਿਆ ਕਿ ਉਸ ਦੀ ਭੈਣ ਦੇ ਸਿਰ ਵਿੱਚ ਜ਼ਖਮ ਹੋ ਚੁੱਕਾ ਸੀ, ਜਿਸ ਵਿੱਚ ਕੀੜੇ ਚੱਲ ਰਹੇ ਸਨ। ਕੀੜੇ ਤੇ ਜੂਆਂ ਸਿਰ ਉੱਪਰ ਘੁੰਮ ਰਹੇ ਸਨ। ਜ਼ਖਮ ਵਿੱਚ ਪਏ ਕੀੜੇ ਉਸ ਦੇ ਸਿਰ ਦੇ ਮਾਸ ਨੂੰ ਵੱਢ-ਵੱਢ ਖਾ ਰਹੇ ਸਨ ਤੇ ਉਹ ਦੁੱਖ ਦਰਦ ਨਾਲ ਕੁਰਲਾ ਰਹੀ ਸੀ। ਛੀਪੇ ਦਾ ਘਰਵਾਲਾ ਕਹਿੰਦਾ ਹੈ ਕਿ ਉਸ ਨੂੰ ਨੁਹਾ ਕੇ ਕੱਲ੍ਹ ਸਿਵਲ ਹਸਪਤਾਲ ਲੈ ਕੇ ਜਾਵਾਂਗੇ, ਪਰ ਸੰਦੀਪ ਤੋਂ ਆਪਣੀ ਭੈਣ ਦੀ ਅਜਿਹੀ ਹਾਲਤ ਦੇਖੀ ਨਾ ਗਈ। ਉਸਨੇ ਆਪਣੇ ਜੀਜੇ ਨੂੰ ਕਿਹਾ ਕਿ ਇਸ ਨੂੰ ਨੁਹਾ ਕੇ ਹੁਣੇ ਕਿਸੇ ਪ੍ਰਾਈਵੇਟ ਹਸਪਤਾਲ ਵਿੱਚ ਲੈ ਕੇ ਚੱਲਦੇ ਹਾਂ। ਜਦੋਂ ਸੰਦੀਪ ਨੇ ਆਪਣੀ ਭੈਣ ਦਾ ਇਸ਼ਨਾਨ ਕਰਵਾਇਆ ਤਾਂ ਉਹ ਇਹ ਦੇਖ ਕੇ ਹੈਰਾਨ ਹੋ ਗਈ ਕਿ ਉਸ ਦੀ ਭੈਣ ਦੇ ਸਰੀਰ ਤੇ ਧੱਫੜ ਪਏ ਹੋਏ ਹਨ ਤੇ ਮੈਲ ਜੰਮੀ ਹੋਈ ਹੈ, ਜਿਵੇਂ ਉਸ ਨੂੰ ਨਹਾਤਿਆਂ ਪਤਾ ਨਹੀਂ ਕਿੰਨਾ ਜ਼ਿਆਦਾ ਚਿਰ ਹੋ ਗਿਆ ਹੋਵੇ। ਫਿਰ ਉਹ ਆਪਣੀ ਭੈਣ ਨੂੰ ਪ੍ਰਾਈਵੇਟ ਕਿਸੇ ਡਾਕਟਰ ਕੋਲ ਲੈ ਕੇ ਗਈ। ਉਸਨੇ ਥੋੜ੍ਹੇ ਕੀੜੇ ਕੱਢੇ ਤੇ ਫਿਰ ਉਸ ਦੀ ਭੈਣ ਨੂੰ ਮਨੁੱਖਤਾ ਦੀ ਸੇਵਾ, ਸਭ ਤੋਂ ਵੱਡੀ ਸੇਵਾ, ਹਸਨਪੁਰ ਲੈ ਆਈ। ਛੀਪੇ ਦਾ ਪਤੀ ਵੀ ਨਾਲ ਆਇਆ। ਜਦੋਂ ਸਰਦਾਰ ਗੁਰਪ੍ਰੀਤ ਨੇ ਉਸਦੇ ਪਤੀ ਤੋਂ ਪੁੱਛਿਆ ਕਿ ਉਸਨੇ ਆਪਣੀ ਪਤਨੀ ਦਾ ਖਿਆਲ ਕਿਉਂ ਨਾ ਰੱਖਿਆ, ਉਸ ਦੀ ਇਹ ਹਾਲਤ ਕਿਵੇਂ ਹੋ ਗਈ, ਤਾਂ ਉਹ ਕਹਿਣ ਲੱਗਾ ਕਿ ਉਸ ਨੂੰ ਘੱਟ ਦਿਖਾਈ ਦਿੰਦਾ ਹੈ, ਜੇ ਇਸ ਨੂੰ ਬੁਲਾਓ ਤਾਂ ਇਹ ਅੱਗੋਂ ਇੱਟਾਂ ਰੋੜੇ ਮਾਰਦੀ ਹੈ, ਇਸ ਲਈ ਕੋਈ ਵੀ ਇਸ ਦੇ ਨੇੜੇ ਨਹੀਂ ਜਾਂਦਾ। ਉਸ ਦੀ ਭੈਣ ਸੰਦੀਪ ਕਹਿੰਦੀ ਹੈ ਕਿ ਜਦੋਂ ਉਹ ਉਸ ਕੋਲ ਆਈ ਤੇ ਬੁਲਾਇਆ ਤਾਂ ਉਸਨੇ ਇਸ ਤਰ੍ਹਾਂ ਦੀ ਕੋਈ ਹਰਕਤ ਨਹੀਂ ਕੀਤੀ। ਸੰਦੀਪ ਇਹ ਵੀ ਦੱਸਦੀ ਹੈ ਕਿ ਇਸ ਦੇ ਬੱਚੇ ਵੀ ਇਸ ਦਾ ਧਿਆਨ ਨਹੀਂ ਰੱਖਦੇ। ਕੁੜੀ ਅਠਾਰਾਂ ਸਾਲਾਂ ਦੀ ਹੋ ਚੁੱਕੀ ਹੈ, ਉਹ ਚਾਹ ਰੋਟੀ ਬਣਾ ਕੇ ਵੀ ਆਪਣੀ ਮਾਂ ਨੂੰ ਨਹੀਂ ਦਿੰਦੀ। ਸੁਪਨਿਆਂ ਦੇ ਘਰ ਪਹੁੰਚ ਕੇ ਛੀਪੇ ਦੇ ਸਿਰ ਵਿੱਚੋਂ ਕੀੜੇ ਕੱਢੇ ਗਏ ਤੇ ਉਸ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਾਇਆ ਗਿਆ। ਜਿਹੜੀ ਛੀਪੇ ਰੋਂਦੀ ਹੋਈ ਬੁਰੀ ਤੇ ਤਰਸਯੋਗ ਹਾਲਤ ਵਿੱਚ ਸੁਪਨਿਆਂ ਦੇ ਘਰ ਆਈ ਸੀ, ਕੀੜੇ ਕੱਢਣ ਤੋਂ ਬਾਅਦ ਉਹ ਸ਼ਾਂਤ ਹੋ ਗਈ ਤੇ ਮੁਸਕਰਾਉਣ ਲੱਗੀ। ਉਸ ਦੀ ਭੈਣ ਸੰਦੀਪ ਉਸ ਦੀ ਮਦਦ ਲਈ ਉਸ ਕੋਲ ਰਹੀ। ਹੁਣ ਦੋ ਅਹਿਮ ਨੁਕਤੇ ਵਿਚਾਰਨਯੋਗ ਹਨ।
ਇੱਕ ਤਾਂ ਸਿਵਲ ਹਸਪਤਾਲ ਦਾ ਡਾਕਟਰ, ਜਿਸ ਨੇ ਛੀਪੇ ਦੇ ਸਿਰ ਵਿੱਚ ਕੀੜੇ ਚੱਲਦੇ ਵੇਖੇ ਤੇ ਉਸ ਦੇ ਵਾਲ ਕਟਵਾਉਣ ਲਈ ਕਿਹਾ। ਜਿੰਨੀ ਕੁ ਜਗ੍ਹਾ ਤੇ ਜ਼ਖਮ ਸੀ ਕਿ ਉਹ ਉਨੀ ਜਗ੍ਹਾ ਤੇ ਵਾਲ ਆਪ ਨਹੀਂ ਕੱਟ ਸਕਦਾ ਸੀ। ਦੂਜਾ, ਜਦੋਂ ਉਹ ਬਾਹਰੋਂ ਵਾਲ ਕਟਵਾ ਕੇ ਵਾਪਸ ਹਸਪਤਾਲ ਜਾਂਦੇ ਹਨ ਤਾਂ ਡਾਕਟਰ ਕਹਿੰਦਾ ਕਿ ਹੁਣ ਤੁਸੀਂ ਕੱਲ੍ਹ ਆਇਓ। ਰੋਗੀ ਦੇ ਸਿਰ ਵਿੱਚ ਜ਼ਖਮ ਹੈ, ਕੀੜੇ ਚੱਲ ਰਹੇ ਹਨ ਜੋ ਉਸ ਨੂੰ ਵੱਢ-ਵੱਢ ਖਾ ਰਹੇ ਨੇ, ਤੇ ਡਾਕਟਰ ਇਹ ਹਾਲਤ ਦੇਖ ਕੇ ਕਹਿੰਦਾ ਹੈ ਕਿ ਕੱਲ੍ਹ ਆਇਓ। ਕੀ ਡਾਕਟਰ ਦਾ ਫਰਜ਼ ਇਹ ਹੈ ਕਿ ਡਾਕਟਰ ਆਪਣੀ ਡਿਊਟੀ, ਆਪਣਾ ਫਰਜ਼ ਨਿਭਾ ਰਿਹਾ ਹੈ? ਡਾਕਟਰ ਨੂੰ ਰੋਗੀ ਦੀ ਕੋਈ ਚਿੰਤਾ ਨਹੀਂ ਕਿ ਉਹ ਜੀ ਰਿਹਾ ਜਾਂ ਮਰ ਰਿਹਾ ਹੈ। ਉਸ ਨੂੰ ਸਰਕਾਰ ਵੱਲੋਂ ਤਨਖਾਹ ਮਿਲ ਰਹੀ ਹੈ, ਉਹ ਆਪਣੇ ਵਕਤ ਤੇ ਛੁੱਟੀ ਕਰਕੇ ਚਲਾ ਜਾਂਦਾ ਹੈ। ਡਾਕਟਰ ਨੂੰ ਰੱਬ ਦਾ ਦੂਜਾ ਰੂਪ ਕਿਹਾ ਜਾਂਦਾ ਹੈ। ਕਿ ਅਜਿਹੇ ਡਾਕਟਰ ਰੱਬ ਦਾ ਰੂਪ ਕਹਿਲਾਉਣ ਦੇ ਹੱਕਦਾਰ ਹਨ? ਰੱਬ ਦਾ ਰੂਪ ਤਾਂ ਸਰਦਾਰ ਗੁਰਪ੍ਰੀਤ ਸਿੰਘ ਹਨ, ਜੋ ਅਜਿਹੇ ਰੋਗੀਆਂ ਦੀ ਸੇਵਾ ਸੰਭਾਲ ਕਰਨ ਵਿੱਚ ਦਿਨ ਰਾਤ ਲੱਗੇ ਰਹਿੰਦੇ ਹਨ। ਸਾਨੂੰ ਆਪਣੇ ਬੱਚਿਆਂ ਨੂੰ ਵੀ ਉਹਨਾਂ ਦੇ ਫਰਜ਼ਾਂ ਪ੍ਰਤੀ ਜਾਗਰੂਕ ਕਰਨਾ ਚਾਹੀਦਾ ਹੈ। ਛੀਪੇ ਭੈਣ ਦੀ ਕੁੜੀ ਅਠਾਰਾਂ ਸਾਲ ਦੀ ਹੋ ਚੁੱਕੀ ਹੈ। ਉਹ ਰਸੋਈ ਦਾ ਕੰਮ ਨਹੀਂ ਕਰਦੀ, ਰੋਟੀ ਨਹੀਂ ਬਣਾਉਂਦੀ, ਚਾਹ ਨਹੀਂ ਬਣਾਉਂਦੀ, ਆਪਣੀ ਮਾਂ ਦਾ ਕੋਈ ਧਿਆਨ ਨਹੀਂ ਰੱਖਦੀ। ਜਿਹੜੀ ਕੁੜੀ ਆਪਣੀ ਬਿਮਾਰ ਮਾਂ ਦਾ ਧਿਆਨ ਨਹੀਂ ਰੱਖ ਸਕਦੀ, ਦਾਲ ਰੋਟੀ ਸਬਜ਼ੀ ਨਹੀਂ ਬਣਾ ਸਕਦੀ, ਕੱਲ੍ਹ ਨੂੰ ਜਦੋਂ ਵਿਆਹੀ ਗਈ ਫਿਰ ਆਪਣੇ ਸੱਸ ਸਹੁਰੇ ਦੀ ਕੀ ਸੇਵਾ ਕਰੇਗੀ? ਆਪਣੇ ਪਤੀ ਤੇ ਬੱਚਿਆਂ ਦਾ ਕਿਵੇਂ ਖਿਆਲ ਰੱਖੇਗੀ? ਫਿਰ ਕਹਿਣਾ ਸੱਸ ਸਹੁਰੇ ਚੰਗੇ ਨਹੀਂ। ਇਸ ਲਈ ਹਰ ਇੱਕ ਨੂੰ ਆਪਣਾ ਫਰਜ਼ ਸਮਝ ਕੇ ਆਪਣਾ ਕੰਮ ਇਮਾਨਦਾਰੀ ਨਾਲ ਦਿਲ ਲਗਾ ਕੇ ਕਰਨਾ ਚਾਹੀਦਾ ਹੈ। ਬਾਪੂ ਜਤਿੰਦਰ ਸਿੰਘ ਵੈਦਵਾਨ ਤੇ ਉਸ ਦੀ ਧੀ ਅਮਨਦੀਪ। ਬਾਪੂ ਜਤਿੰਦਰ ਸਿੰਘ ਵੈਦਵਾਨ ਤੇ ਉਸ ਦੀ ਧੀ ਅਮਨਦੀਪ ਕੌਰ ਮੋਹਾਲੀ ਵਿੱਚ ਰਹਿੰਦੇ ਸਨ। ਇਹਨਾਂ ਬਾਰੇ ਪਹਿਲਾਂ ਸੰਖੇਪ ਵਿੱਚ ਜਾਣਕਾਰੀ ਦਿੱਤੀ ਗਈ ਹੈ, ਇੱਥੇ ਵਿਸਥਾਰ ਵਿੱਚ ਦੱਸਿਆ ਜਾ ਰਿਹਾ ਹੈ। ਸਰਦਾਰ ਜਤਿੰਦਰ ਸਿੰਘ ਦੂਰ ਸੰਚਾਰ ਵਿਭਾਗ ਵਿੱਚ ਸੁਪਰੀਟੈਂਡੈਂਟ ਇੰਜੀਨੀਅਰ ਸਨ। ਇਹਨਾਂ ਦਾ ਪਿੰਡ ਮੋਰਿੰਡੇ ਦੇ ਕੋਲ ਹੈ। ਇਹ ਚਾਰ ਭਰਾ ਤੇ ਚਾਰ ਭੈਣਾਂ ਹਨ। ਸਰਦਾਰ ਜਤਿੰਦਰ ਸਿੰਘ ਦੇ ਦੋ ਬੱਚੇ, ਇੱਕ ਲੜਕਾ ਤੇ ਇੱਕ ਲੜਕੀ ਸੀ। ਮੁੰਡੇ ਦਾ ਨਾਮ ਇੰਦਰਜੀਤ ਸਿੰਘ ਤੇ ਇਹਨਾਂ ਦੀ ਜੀਵਨ ਸਾਥਣ ਦਾ ਨਾਮ ਜਸਵੰਤ ਕੌਰ ਸੀ। ਰਿਟਾਇਰਮੈਂਟ ਤੋਂ ਬਾਅਦ ਇਹ ਅੰਬ ਸਾਹਿਬ ਗੁਰਦੁਆਰੇ ਦੇ ਕੋਲ ਬਣੀ ਕੋਠੀ ਵਿੱਚ ਰਹਿਣ ਲੱਗੇ। ਇਹ ਕੋਠੀ ਇਹਨਾਂ ਦੇ ਪਿਤਾ ਜੀ ਦੀ ਸੀ। ਪਤਾ ਨਹੀਂ ਕਿਉਂ ਇਹਨਾਂ ਦੀ ਪਤਨੀ ਤੇ ਬੇਟਾ ਦਿਮਾਗੀ ਤੌਰ ਤੇ ਪਰੇਸ਼ਾਨ ਰਹਿਣ ਲੱਗ ਪਏ। ਫਿਰ ਬੇਟੀ ਵੀ ਦਿਮਾਗ ਦੀ ਰੋਗੀ ਬਣ ਗਈ। ਆਪਣੇ ਪਰਿਵਾਰ ਨੂੰ ਇਸ ਹਾਲਤ ਵਿੱਚ ਵੇਖ ਕੇ ਸਰਦਾਰ ਜਤਿੰਦਰ ਸਿੰਘ ਵੀ ਦਿਮਾਗੀ ਤੌਰ ਤੇ ਪਰੇਸ਼ਾਨ ਹੋ ਗਏ। ਉੱਥੇ ਵੀ ਇਹਨਾਂ ਦੇ ਹਾਲਾਤ ਬਹੁਤ ਬੁਰੇ ਸਨ। ਪੁਲਿਸ ਦੀ ਮਦਦ ਨਾਲ ਇਹਨਾਂ ਨੂੰ ਉਸ ਕੋਠੀ ਵਿੱਚੋਂ ਬਾਹਰ ਲਿਆਂਦਾ ਗਿਆ ਤੇ ਇੱਕ ਆਸ਼ਰਮ ਵਿੱਚ ਭੇਜਿਆ ਗਿਆ। ਜਦੋਂ ਇਹ ਠੀਕ ਹੋ ਗਏ ਤਾਂ ਇਹ ਇਸ ਕੋਠੀ ਵਿੱਚ ਆ ਕੇ ਰਹਿਣ ਲੱਗੇ। ਇਹ ਕੋਠੀ ਉਸ ਵਕਤ ਇਹਨਾਂ ਨੇ ਕਰੋੜ ਤੋਂ ਉੱਪਰ ਖਰੀਦੀ ਸੀ। ਇੱਥੇ ਆ ਕੇ ਇਹ ਕੁਝ ਸਮਾਂ ਠੀਕ ਰਹੇ, ਫਿਰ ਇਹਨਾਂ ਦੇ ਹਾਲਾਤ ਪਹਿਲਾਂ ਨਾਲੋਂ ਵੀ ਬਦਤਰ ਹੋ ਗਏ। ਪਹਿਲਾਂ ਇਹਨਾਂ ਦੀ ਜੀਵਨ ਸਾਥਣ ਇੱਥੇ ਆ ਕੇ ਰੱਬ ਨੂੰ ਪਿਆਰੀ ਹੋ ਗਈ। ਫਿਰ ਇਹਨਾਂ ਦਾ ਬੇਟਾ, ਜਿਸ ਦਾ ਦਿਮਾਗੀ ਸੰਤੁਲਨ ਵਿਗੜ ਚੁੱਕਾ ਸੀ ਤੇ ਉਸ ਦੀ ਲੱਤ ਵਿੱਚ ਕੀੜੇ ਪੈ ਚੁੱਕੇ ਸਨ, ਉਹ ਮਰ ਗਿਆ। ਉਸ ਦੀ ਮ੍ਰਿਤਕ ਦੇਹ ਤਿੰਨ ਦਿਨ ਘਰ ਵਿੱਚ ਪਈ ਰਹੀ, ਕਿਸੇ ਨੂੰ ਪਤਾ ਨਾ ਲੱਗਾ ਕਿ ਉਹ ਮਰ ਚੁੱਕਾ ਹੈ। ਉਸ ਦੇ ਸਰੀਰ ਵਿੱਚੋਂ ਬਦਬੂ ਆਉਣ ਲੱਗ ਪਈ ਸੀ।
ਮਾਂ ਪੁੱਤ ਦੇ ਮਰਨ ਉਪਰੰਤ ਇਸ ਘਰ ਵਿੱਚ ਪਿਓ ਧੀ ਰਹਿ ਗਏ। ਉਹ ਦੋਵੇਂ ਵੀ ਦਿਮਾਗੀ ਤੌਰ ਤੇ ਪੂਰੀ ਤਰ੍ਹਾਂ ਠੀਕ ਨਹੀਂ ਸੀ। ਇਹਨਾਂ ਦੀ ਕੋਠੀ ਦੇ ਬਾਹਰ ਜੰਗਲ ਬਣ ਚੁੱਕਾ ਸੀ, ਜੋ ਗੁਆਂਢੀਆਂ ਨੇ ਸਾਫ਼ ਕਰਵਾਇਆ। ਕੋਠੀ ਦੇ ਅੰਦਰ ਸਰਦਾਰ ਜਤਿੰਦਰ ਸਿੰਘ ਕਿਸੇ ਨੂੰ ਵੀ ਵੜਨ ਨਹੀਂ ਦਿੰਦਾ ਸੀ। ਕਈ ਮਹੀਨਿਆਂ ਤੋਂ ਇਸਨੇ ਕੱਪੜੇ ਨਹੀਂ ਬਦਲੇ ਸੀ। ਗਰਮੀਆਂ ਵਿੱਚ ਵੀ ਸਰਦੀਆਂ ਵਾਲੇ ਕੱਪੜੇ, ਗੰਦਾ ਕੋਟ ਜਾਂ ਜੈਕਟ ਪਾਈ ਰੱਖਦਾ। ਘਰ ਦੀ ਸਫਾਈ ਇਹਨਾਂ ਦੋਵਾਂ ਨੇ ਕੀ ਕਰਨੀ ਸੀ, ਜਦਕਿ ਇਹ ਆਪਣੀ ਸਫਾਈ ਨਹੀਂ ਰੱਖ ਸਕਦੇ ਸੀ। ਕੁੜੀ ਅਮਨਦੀਪ ਰਾਤ ਨੂੰ ਬਾਰਾਂ ਵਜੇ ਛੱਤ ਤੇ ਚੜ੍ਹ ਜਾਂਦੀ, ਉੱਚੀ ਉੱਚੀ ਬੋਲਦੀ ਰਹਿੰਦੀ। ਕਈ ਵਾਰੀ ਆਪਣੇ ਕੱਪੜੇ ਵੀ ਲਾਹ ਦਿੰਦੀ ਤੇ ਕਹਿੰਦੀ ਉਸ ਨਾਲ ਕਿਸੇ ਨੇ ਬਲਾਤਕਾਰ ਕੀਤਾ। ਤੜਕੇ ਚਾਰ ਵਜੇ ਤੱਕ ਉਹ ਉੱਪਰ ਹੀ ਰੌਲਾ ਪਾਉਂਦੀ ਰਹਿੰਦੀ। ਇਹਨਾਂ ਦੀ ਵੀਡੀਓ ਬਣਾ ਕੇ ਕਿਸੇ ਨੇ ਸੁਪਨਿਆਂ ਦੇ ਘਰ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਦੇ ਸੰਸਥਾਪਕ ਸਰਦਾਰ ਗੁਰਪ੍ਰੀਤ ਸਿੰਘ ਨੂੰ ਭੇਜੀ। ਉਹ ਆਪਣੀ ਟੀਮ ਨਾਲ ਗਿਆਰਾਂ ਦਸੰਬਰ ਦੋ ਹਜ਼ਾਰ ਇੱਕੀ ਨੂੰ ਇਹਨਾਂ ਨੂੰ ਲੈਣ ਲਈ ਮੋਹਾਲੀ ਪਹੁੰਚੇ। ਸਰਦਾਰ ਜਤਿੰਦਰ ਸਿੰਘ ਇਹਨਾਂ ਨੂੰ ਕੋਠੀ ਦੇ ਅੰਦਰ ਦਾਖਲ ਨਾ ਹੋਣ ਦੇਣ। ਜਦੋਂ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਡੇ ਪੁੱਤ ਬਣ ਕੇ ਤੁਹਾਡੀ ਮਦਦ ਕਰਨ ਲਈ ਆਏ ਹਾਂ, ਤਾਂ ਉਹ ਕਹਿਣ ਲੱਗਾ, ਮੈਨੂੰ ਕਿਸੇ ਦੀ ਮਦਦ ਦੀ ਜ਼ਰੂਰਤ ਨਹੀਂ, ਮੈਂ ਬਹੱਤਰ ਹਜ਼ਾਰ ਰੁਪਏ ਪੈਨਸ਼ਨ ਲੈਂਦਾ, ਰੱਬ ਮੇਰੀ ਮਦਦ ਆਪੇ ਕਰ ਦੇਵੇਗਾ। ਉੱਥੇ ਆਲੇ ਦੁਆਲੇ ਦੇ ਲੋਕ ਵੀ ਇਕੱਠੇ ਹੋ ਗਏ। ਸਰਦਾਰ ਗੁਰਪ੍ਰੀਤ ਸਿੰਘ ਹੋਰੀਂ ਬੜੀ ਮੁਸ਼ਕਲ ਨਾਲ ਕੋਠੀ ਦੇ ਅੰਦਰ ਦਾਖਲ ਹੋਏ। ਕੋਠੀ ਦੇ ਅੰਦਰਲੇ ਹਾਲਾਤ ਨਰਕ ਵਰਗੇ ਸਨ। ਰਸੋਈ ਵਿੱਚ ਨਰਕ ਉੱਭਰਿਆ ਹੋਇਆ ਸੀ। ਚਿੱਟੇ ਰੰਗ ਦੀਆਂ ਸੁੰਡੀਆਂ ਚੱਲ ਰਹੀਆਂ ਸਨ। ਬਾਥਰੂਮ ਦਾ ਹਾਲ ਉਸ ਤੋਂ ਵੀ ਬੁਰਾ ਸੀ। ਕੋਠੀ ਵਿੱਚ ਕੀਮਤੀ ਸਮਾਨ ਪਿਆ ਸੀ, ਪਰ ਇਸ ਸਮਾਨ ਦਾ ਕੀ ਫਾਇਦਾ ਜਿਸ ਨੂੰ ਵਰਤਣ ਵਾਲੇ ਵੀ ਦਿਮਾਗੀ ਤੌਰ ਤੇ ਪਰੇਸ਼ਾਨ ਸਨ। ਕੋਠੀ ਵਿੱਚ ਕਈ ਕਮਰੇ ਸਨ ਤੇ ਹਰ ਕਮਰੇ ਵਿੱਚ ਲਗਭਗ ਬੈੱਡ ਲੱਗੇ ਹੋਏ ਸਨ। ਕੁੜੀ ਅਮਨਦੀਪ ਕੌਰ, ਜਿਸ ਨੇ ਬੀਏ ਤੱਕ ਦੀ ਪੜ੍ਹਾਈ ਕੀਤੀ ਹੋਈ ਸੀ, ਉਹ ਆਪਣੇ ਕਮਰੇ ਦੇ ਬਾਹਰ ਹੀ ਲੈਟਰਿਨ ਕਰ ਦਿੰਦੀ ਸੀ। ਘਰ ਵਿੱਚੋਂ ਬਦਬੂ ਆ ਰਹੀ ਸੀ, ਇੱਥੋਂ ਤੱਕ ਕਿ ਘਰ ਵਿੱਚ ਪਾਣੀ ਦਾ ਕੋਈ ਪ੍ਰਬੰਧ ਨਹੀਂ ਸੀ। ਸਰਦਾਰ ਜਤਿੰਦਰ ਸਿੰਘ ਇੱਕ ਛੋਟੀ ਜਿਹੀ ਬਾਲਟੀ ਵਿੱਚ ਬਾਹਰੋਂ ਪਾਣੀ ਲੈ ਕੇ ਆਉਂਦਾ। ਨਜ਼ਰ ਕਮਜ਼ੋਰ ਹੋਣ ਕਾਰਨ ਕਈ ਵਾਰੀ ਡਿੱਗ ਵੀ ਪੈਂਦਾ। ਇੱਕ ਛੋਟੀ ਜਿਹੀ ਪਾਣੀ ਦੀ ਬਾਲਟੀ ਨਾਲ ਇਹ ਪਿਓ ਧੀ ਆਪਣਾ ਗੁਜ਼ਾਰਾ ਕਿਵੇਂ ਕਰਦੇ ਹੋਣਗੇ? ਇਹਨਾਂ ਨੂੰ ਇਸ਼ਨਾਨ ਕੀਤਿਆਂ ਤੇ ਕੱਪੜਿਆਂ ਬਦਲਿਆਂ ਪਤਾ ਨਹੀਂ ਕਿੰਨਾ ਸਮਾਂ ਹੋ ਚੁੱਕਾ ਸੀ। ਕੁੜੀ ਦੀ ਮਾਨਸਿਕ ਹਾਲਤ ਕਿੰਨੀ ਵਿਗੜ ਚੁੱਕੀ ਸੀ, ਇਸ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਸੀ ਜਦੋਂ ਕਹਿੰਦੀ ਹੈ ਕਿ ਛੱਬੀ ਹਜ਼ਾਰ ਦਾ ਸਾਡੇ ਘਰ ਆਟਾ ਆ ਜਾਂਦਾ ਹੈ, ਬਾਰਾਂ ਹਜ਼ਾਰ ਦੀ ਚਾਹ ਪੱਤੀ ਤੇ ਦਸ ਹਜ਼ਾਰ ਦੀ ਚੀਨੀ ਆ ਜਾਂਦੀ ਹੈ। ਸਰਦਾਰ ਜਤਿੰਦਰ ਸਿੰਘ ਕਿਸੇ ਗੁਆਂਢੀ ਵੱਲੋਂ ਦਿੱਤੀ ਚੀਜ਼ ਨਹੀਂ ਖਾਂਦਾ। ਉਹ ਆਪ ਪੈਸੇ ਦੇ ਕੇ ਖਾਣ ਪੀਣ ਵਾਲੀਆਂ ਚੀਜ਼ਾਂ ਖਰੀਦ ਕੇ ਲਿਆਉਂਦਾ ਹੈ। ਉੱਥੇ ਪੁਲਿਸ ਵੀ ਪਹੁੰਚ ਜਾਂਦੀ ਹੈ। ਉਹਨਾਂ ਦੀ ਹਾਜ਼ਰੀ ਵਿੱਚ ਸਰਦਾਰ ਜਤਿੰਦਰ ਸਿੰਘ ਤੇ ਉਹਨਾਂ ਦੀ ਧੀ ਨੂੰ ਲਿਜਾਣ ਦੀ ਤਿਆਰੀ ਆਰੰਭੀ ਜਾਂਦੀ ਹੈ। ਅਮਨਦੀਪ ਕੌਰ ਜਾਣ ਲਈ ਤਿਆਰ ਸੀ ਤੇ ਉਹ ਤੁਰ ਵੀ ਪੈਂਦੀ ਹੈ, ਪਰੰਤੂ ਉਸ ਦਾ ਪਿਤਾ ਉਸ ਨੂੰ ਕਹਿੰਦਾ ਹੈ, ਨੀਨੂ ਨਾ ਜਾ, ਨੀਨੂ ਨਾ ਜਾ, ਤੂੰ ਅੰਦਰ ਚੱਲ। ਕੁੜੀ ਨੂੰ ਗੱਡੀ ਵਿੱਚ ਬਿਠਾਉਣ ਉਪਰੰਤ ਜਦੋਂ ਸਰਦਾਰ ਜਤਿੰਦਰ ਸਿੰਘ ਨੂੰ ਬਾਂਹ ਤੋਂ ਫੜ ਕੇ ਲਿਜਾਣ ਲੱਗਦੇ ਹਨ ਤਾਂ ਗੁੱਸੇ ਨਾਲ ਸਰਦਾਰ ਗੁਰਪ੍ਰੀਤ ਸਿੰਘ ਨੂੰ ਕਹਿੰਦਾ ਹੈ, Get out from here, idiot man. ਫਿਰ ਉਹ ਪੁਲਿਸ ਵਾਲਿਆਂ ਨੂੰ ਕਹਿੰਦਾ ਹੈ, ਦੇਖੋ ਤੁਹਾਡੇ ਸਾਹਮਣੇ ਇਹ ਮੈਨੂੰ ਖਿੱਚੀ ਜਾ ਰਿਹਾ ਹੈ, ਮੈਂ ਇੱਥੋਂ ਨਹੀਂ ਜਾਣਾ, ਮੈਂ ਨਹੀਂ ਜਾਣਾ, ਤੁਸੀਂ ਸਾਰੇ ਚਲੇ ਜਾਓ। ਉਹ ਰੋਣ ਵੀ ਲੱਗ ਪੈਂਦਾ ਤੇ ਕੁਰਲਾਉਂਦਾ ਹੋਇਆ ਕਹਿੰਦਾ ਹੈ, ਦੇਖੋ ਦੇਖੋ ਮੇਰੀ ਧੀ ਨੂੰ ਲੈ ਚੱਲੇ। ਬੜੀ ਮੁਸ਼ਕਲ ਨਾਲ ਉਸ ਨੂੰ ਗੱਡੀ ਵਿੱਚ ਬਿਠਾਇਆ ਜਾਂਦਾ ਹੈ। ਆਪਣੇ ਜਿਉਂਦੇ ਜੀ ਆਪਣਾ ਘਰ ਛੱਡਣਾ ਬਹੁਤ ਮੁਸ਼ਕਲ ਹੁੰਦਾ ਹੈ। ਬਾਪੂ ਆਪਣੇ ਘਰ ਦੀ ਚਾਬੀ ਵੀ ਆਪਣੇ ਕੋਲ ਰੱਖਦਾ ਹੈ, ਕਿਸੇ ਹੋਰ ਨੂੰ ਦੇਣ ਲਈ ਨਹੀਂ ਮੰਨਦਾ। ਮਰਨ ਤੋਂ ਬਾਅਦ ਇਨਸਾਨ ਨੂੰ ਸਭ ਕੁਝ ਇੱਥੇ ਹੀ ਛੱਡ ਕੇ ਜਾਣਾ ਪੈਂਦਾ ਹੈ। ਰੱਬ ਅੱਗੇ ਕਿਸੇ ਦੀ ਕੋਈ ਪੇਸ਼ ਨਹੀਂ ਜਾਂਦੀ। ਇਸ ਤਰ੍ਹਾਂ ਬਾਪੂ ਜਤਿੰਦਰ ਸਿੰਘ ਤੇ ਉਹਨਾਂ ਦੀ ਧੀ ਨੂੰ ਸੁਪਨਿਆਂ ਦੇ ਘਰ ਲਿਜਾਇਆ ਜਾਂਦਾ ਹੈ, ਜਿੱਥੇ ਉਹਨਾਂ ਦਾ ਇਲਾਜ ਸ਼ੁਰੂ ਕੀਤਾ ਜਾਂਦਾ ਹੈ। ਜੁਲਾਈ ਦੋ ਹਜ਼ਾਰ ਚੌਵੀ ਵਿੱਚ ਇਹ ਬਾਪੂ ਇਸ ਦੁਨੀਆ ਨੂੰ ਸਦਾ ਲਈ ਛੱਡ ਜਾਂਦਾ ਹੈ। ਧੰਨ ਹਨ ਸਰਦਾਰ ਗੁਰਪ੍ਰੀਤ ਸਿੰਘ। ਗੁਰਸਿੱਖ ਨੌਜਵਾਨ ਗੁਰਮੀਤ ਸਿੰਘ ਲਾਲੀ। ਲੁਧਿਆਣਾ ਵਿਖੇ ਵਿਸ਼ਵਕਰਮਾ ਕਲੋਨੀ ਵਿੱਚ ਸਰਦਾਰ ਗੁਰਮੀਤ ਸਿੰਘ ਲਾਲੀ ਰਹਿੰਦਾ ਹੈ। ਇਸ ਦੇ ਪਿਤਾ ਦਾ ਨਾਮ ਸਰਦਾਰ ਅਮਰੀਕ ਸਿੰਘ ਤੇ ਮਾਤਾ ਦਾ ਨਾਮ ਲਖਵੀਰ ਕੌਰ ਸੀ। ਇਹ ਉਦੋਂ ਪੰਜ ਛੇ ਸਾਲ ਦਾ ਸੀ ਜਦੋਂ ਇਸ ਦੀ ਮਾਂ ਰੱਬ ਨੂੰ ਪਿਆਰੀ ਹੋ ਜਾਂਦੀ ਹੈ। ਮਾਂ ਆਪਣੇ ਆਪ ਨੂੰ ਅੱਗ ਲਾ ਕੇ ਖਤਮ ਕਰ ਲੈਂਦੀ ਹੈ। ਇਹ ਬੱਚਾ ਉਸ ਵਕਤ ਆਪਣੀ ਮਾਂ ਨੂੰ ਅੱਗ ਵਿੱਚ ਸੜਦੇ ਵੇਖਦਾ ਹੈ। ਇਸ ਦੀ ਇੱਕ ਭੈਣ ਹੈ। ਪਿਓ ਪਹਿਲਾਂ ਕੱਪੜੇ ਦੀ ਦੁਕਾਨ ਕਰਦਾ ਸੀ, ਬਾਅਦ ਵਿੱਚ ਕਰਿਆਨੇ ਦੀ ਦੁਕਾਨ ਖੋਲ੍ਹ ਲੈਂਦਾ ਹੈ। ਆਪਣੀ ਪਤਨੀ ਦੀ ਮੌਤ ਤੋਂ ਬਾਅਦ ਉਹ ਆਪਣੇ ਦੋਵਾਂ ਬੱਚਿਆਂ ਨੂੰ ਪੜ੍ਹਨ ਲਈ ਸਕੂਲ ਭੇਜਦਾ ਹੈ। ਪਿਓ ਸ਼ਰਾਬ ਪੀਣੀ ਸ਼ੁਰੂ ਕਰ ਦਿੰਦਾ ਹੈ, ਡਿਪਰੈਸ਼ਨ ਵਿੱਚ ਚਲਾ ਜਾਂਦਾ ਹੈ। ਇੱਕ ਦਿਨ ਉਹ ਵੀ ਸਦਾ ਲਈ ਇਸ ਦੁਨੀਆ ਤੋਂ ਕੂਚ ਕਰ ਗਿਆ। ਗੁਰਮੀਤ ਨੇ ਹਾਰਮੋਨੀਅਮ ਤੇ ਤਬਲਾ ਵਜਾਉਣਾ ਵੀ ਸਿੱਖਿਆ, ਸ਼ਬਦਾਂ ਤੇ ਵਾਰਾਂ ਵੀ ਗਾ ਲੈਂਦਾ ਹੈ। ਇਸ ਨੇ ਸੰਥਿਆ ਵੀ ਲਈ ਹੋਈ ਹੈ। ਪਿਓ ਦੀ ਮੌਤ ਤੋਂ ਬਾਅਦ ਇਸ ਦੀ ਭੈਣ ਨੂੰ ਤਾਇਆ ਆਪਣੇ ਕੋਲ ਲੈ ਗਿਆ, ਉਹੀ ਉਸ ਨੂੰ ਪੜ੍ਹਾਉਂਦਾ ਤੇ ਵਿਆਹ ਕਰਦਾ ਹੈ। ਗੁਰਮੀਤ ਸਿੰਘ ਲਾਲੀ ਚੰਗੇ ਕੱਪੜੇ ਪਾ ਕੇ ਸਕੂਲ ਜਾਂਦਾ ਹੈ, ਪਰ ਕਿਸੇ ਦੋਸਤ ਮਿੱਤਰ ਨਾਲ ਆਪਣੇ ਦਿਲ ਦੀ ਗੱਲ ਨਹੀਂ ਕਰਦਾ। ਉਹ ਬਾਰ੍ਹਵੀਂ ਜਮਾਤ ਪਾਸ ਕਰ ਲੈਂਦਾ ਹੈ, ਗੁਰਦੁਆਰੇ ਵਿੱਚ ਕਥਾ ਕੀਰਤਨ ਵੀ ਕਰਦਾ ਹੈ, ਪਰ ਘਰ ਵਿੱਚ ਇਕੱਲਾ ਰਹਿਣ ਕਰਕੇ ਹੌਲੀ-ਹੌਲੀ ਉਹ ਵੀ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦਾ ਹੈ। ਇਸ ਨੂੰ ਜਦੋਂ ਭੁੱਖ ਲੱਗਦੀ ਹੈ ਤਾਂ ਗੁਰੂ ਘਰ ਚਲਾ ਜਾਂਦਾ ਹੈ ਤੇ ਉੱਥੋਂ ਪ੍ਰਸ਼ਾਦਾ ਛਕ ਲੈਂਦਾ ਹੈ। ਇਸ ਨੇ ਕਦੇ ਕਿਸੇ ਕੋਲੋਂ ਕੁਝ ਨਹੀਂ ਮੰਗਿਆ। ਜਦੋਂ ਘਰ ਵਾਪਸ ਆਉਂਦਾ ਹੈ, ਜੋ ਵੀ ਕੂੜਾ ਕਰਕਟ ਕਾਗਜ਼ ਸੜਕ ਤੇ ਪਿਆ ਦਿਖਾਈ ਦਿੰਦਾ, ਉਹ ਆਪਣੇ ਘਰ ਲੈ ਆਉਂਦਾ। ਉਸ ਨੂੰ ਨਾ ਆਪਣੇ ਸਰੀਰ ਤੇ ਨਾ ਹੀ ਘਰ ਦੀ ਸਫਾਈ ਦੀ ਕੋਈ ਸੁੱਧ-ਬੁੱਧ ਸੀ। ਗਰਮੀਆਂ ਵਿੱਚ ਵੀ ਗਰਮ ਕੱਪੜੇ ਪਾ ਕੇ ਘੁੰਮਦਾ ਰਹਿੰਦਾ। ਇਸ ਦੇ ਨਾਲ ਪੜ੍ਹਦੇ ਇੱਕ ਮੁੰਡੇ ਕਮਲਜੀਤ ਸਿੰਘ ਨੇ ਇਸ ਦੀ ਵੀਡੀਓ ਬਣਾ ਕੇ ਸਰਦਾਰ ਗੁਰਪ੍ਰੀਤ ਸਿੰਘ ਨੂੰ ਭੇਜੀ। ਇੱਕ ਦਿਨ ਉਹ ਆਪਣੀ ਟੀਮ ਨਾਲ ਗੁਰਮੀਤ ਸਿੰਘ ਲਾਲੀ ਦੇ ਘਰ ਪਹੁੰਚੇ। ਜਦੋਂ ਉਹ ਅੰਦਰ ਗਏ ਤਾਂ ਇੱਕ ਡਰਮ ਦੇ ਉੱਪਰ ਖੜੋਤਾ ਕੁਝ ਕਰ ਰਿਹਾ ਸੀ। ਘਰ ਨਰਕ ਬਣਿਆ ਹੋਇਆ ਸੀ, ਦਰਵਾਜ਼ੇ ਟੁੱਟੇ ਹੋਏ ਸਨ, ਅਲਮਾਰੀਆਂ, ਟਰੰਕਾਂ, ਸਟੋਰ, ਰਸੋਈ, ਹਰ ਜਗ੍ਹਾ ਕੂੜਾ ਭਰਿਆ ਪਿਆ ਸੀ ਤੇ ਸੁੰਡੀਆਂ ਚੱਲ ਰਹੀਆਂ ਸਨ। ਆਪ ਵੀ ਇਸਨੇ ਗੰਦੇ ਕੱਪੜੇ ਪਾਏ ਹੋਏ ਸਨ। ਗਰਮੀਆਂ ਦੇ ਦਿਨਾਂ ਵਿੱਚ ਇਸਨੇ ਸਿਰ ਉੱਪਰ ਗਰਮ ਟੋਪੀ ਪਾਈ ਹੋਈ ਸੀ। ਜਦੋਂ ਇਸ ਦੀ ਉੱਨ ਵਾਲੀ ਟੋਪੀ ਉਤਾਰੀ ਗਈ ਤਾਂ ਇਸ ਦੇ ਕੇਸਾਂ ਦੀਆਂ ਜਟਾਵਾਂ ਬਣੀਆਂ ਹੋਈਆਂ ਸਨ। ਪਤਾ ਨਹੀਂ ਇਸ ਨੂੰ ਇਸ਼ਨਾਨ ਕੀਤਿਆਂ ਕਿੰਨੇ ਸਾਲ ਹੋ ਗਏ ਸਨ। ਇਸ ਦੇ ਦੋਸਤ ਨੇ ਦੱਸਿਆ ਕਿ ਪਿਛਲੇ ਦਸ ਬਾਰਾਂ ਸਾਲਾਂ ਤੋਂ ਇਹਨਾਂ ਹਾਲਾਤਾਂ ਵਿੱਚ ਹੀ ਰਹਿ ਰਿਹਾ ਹੈ।
ਪਹਿਲਾਂ ਇਸਨੇ ਅੰਮ੍ਰਿਤ ਵੀ ਛਕਿਆ ਹੋਇਆ ਸੀ, ਪੂਰਨ ਗੁਰਮਰਿਆਦਾ ਵਿੱਚ ਰਹਿੰਦਾ ਸੀ। ਡਿਪਰੈਸ਼ਨ ਵਿੱਚ ਜਾਣ ਤੋਂ ਬਾਅਦ ਇਸਨੇ ਜ਼ਰਦਾ ਖਾਣਾ ਵੀ ਸ਼ੁਰੂ ਕਰ ਦਿੱਤਾ। ਇਸ ਦੇ ਦੋਸਤਾਂ ਨੇ ਨਜ਼ਦੀਕੀ ਰਿਸ਼ਤੇਦਾਰਾਂ ਤੱਕ ਪਹੁੰਚ ਵੀ ਕੀਤੀ, ਪਰ ਕਿਸੇ ਨੇ ਵੀ ਇਸ ਦੀ ਬਾਂਹ ਨਾ ਫੜੀ। ਸਗੋਂ ਇਹੀ ਕਿਹਾ ਕਿ ਸਾਡੇ ਲਈ ਇਹ ਜਿਉਂਦਾ ਮਰਿਆ ਇੱਕ ਬਰਾਬਰ ਹੈ, ਅਸੀਂ ਇਸ ਦੀ ਕੋਈ ਮਦਦ ਨਹੀਂ ਕਰ ਸਕਦੇ। ਇਹ ਹਨ ਸਾਡੇ ਰਿਸ਼ਤੇ। ਜਦੋਂ ਕੋਈ ਡਿਪਰੈਸ਼ਨ ਵਿੱਚ ਚਲਾ ਜਾਂਦਾ ਹੈ ਤਾਂ ਕੋਈ ਭੈਣ ਭਰਾ, ਨਜ਼ਦੀਕੀ ਰਿਸ਼ਤੇਦਾਰ ਸਾਥ ਨਹੀਂ ਦਿੰਦੇ। ਜਿਸ ਕੋਲ ਚਾਰ ਪੈਸੇ ਹਨ ਜਾਂ ਉੱਚੇ ਅਹੁਦੇ ਤੇ ਬਿਰਾਜਮਾਨ ਹੈ, ਭੈਣ ਭਰਾ ਰਿਸ਼ਤੇਦਾਰ ਵੀ ਉਸੇ ਨਾਲ ਵਰਤਦੇ ਹਨ। ਇਹੀ ਦੁਨੀਆ ਦਾ ਦਸਤੂਰ ਹੈ। ਸਰਦਾਰ ਗੁਰਪ੍ਰੀਤ ਸਿੰਘ ਇਸ ਨੂੰ ਆਪਣੇ ਨਾਲ ਸੁਪਨਿਆਂ ਦੇ ਘਰ ਲੈ ਜਾਂਦੇ ਹਨ ਤੇ ਇਸ ਦਾ ਇਲਾਜ ਕਰਵਾਉਂਦੇ ਹਨ। ਬਾਕੀ ਗਿਆਰ੍ਹਵੇਂ ਅਧਿਆਇ ਦੇ ਅਗਲੇ ਭਾਗ ਪੰਜ ਵਿੱਚ। ਧੰਨਵਾਦ।